ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹੜ੍ਹ ਪ੍ਰਭਾਵਿਤ ਏਰੀਏ ਡੇਰਾ ਬਾਬਾ ਨਾਨਕ ਹਜ ਨਾਲਾ ਕਮਦਾਸ ਇਸ ਸਾਈਡ ਤੇ ਰਸਦ ਵੰਡੀ ਜਾ ਰਹੀ ਏ ਆਪਣਾ ਸ੍ਰੀ ਹਜੂਰ ਸਾਹਿਬ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਲੰਗਰ ਸਾਹਿਬ ਵਾਲੇ ਉਹਨਾਂ ਵੱਲੋਂ ਇਥੋਂ ਬਹੁਤ ਸੰਗਤਾਂ ਨੇ ਤੇ ਮਾਹਪੁਰਸ਼ਾਂ ਨੂੰ ਫੋਲ ਕੀਤੇ ਸੀਗੇ ਤੇ ਜਿਹੜੇ ਚਾਰਾ ਆ ਉਹਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਜਿਹੜੇ ਇਸ ਪਾਸੇ ਹਾਲੇ ਵੀ 4-4 5-5 ਫੁੱਟ ਪਾਣੀ ਹੈ ਤੇ ਜਿਹੜੇ ਪੱਠੇ ਸਾਰੇ ਨੇ ਬਰਬਾਦ ਹੋ ਗਏ ਨੇ ਤੇ ਚਾਰਾ ਪਾਣੀ ਤੇ ਕੱਪੜੇ ਫੀਡ ਹੋਰ ਇਸ ਤਰ੍ਹਾਂ ਦੀਆਂ ਵਸਤੂਆਂ ਜਿਹੜੀ ਜਿਹੜੀ ਚੀਜ਼ ਦੀ ਜਰੂਰਤ ਹੈ ਉਹ ਮਾਹਪੁਰਸ਼ਾਂ ਨੇ ਭੇਜੀਆਂ ਨੇ ਤੇ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਅੱਜ ਸਾਰੇ ਇੱਥੇ ਡਿਸਟ੍ਰਿਬਿਊਟ ਕਰ ਰਹੇ ਆ ਤੇ ਮਾਹਪੁਰਸ਼ਾਂ ਵੱਲੋਂ ਤੇ ਹੁਕਮ ਹੈ ਕਿ ਜਿੰਨੇ ਵੀ ਟਰੱਕ ਚਾਹੀਦੇ ਨੇ ਫੀਡ ਦੇ ਸਾਈਲੇਜ ਦੇ ਜਾਂ ਜਿਹੜੀ ਚੀਜ਼ ਵੀ ਚਾਹੀਦੀ ਹੈ ਉਹ ਦੱਸਿਆ ਜਾਵੇ ਤੇ ਉਹ ਨਾਲੋਂ ਨਾਲ ਆਉਂਦੇ ਰਹਿਣਗੇ ਸੰਗਤਾਂ ਸੰਪਰਕ ਕਰ ਸਕਦੀਆਂ ਮਾਹਪੁਰਸ਼ਾਂ ਦੇ ਨਾਲ ਜਿੱਥੇ ਜਿੱਥੇ ਵੀ ਜਰੂਰਤ ਹੈ ਤੇ ਉਹ ਉਥੇ ਦਿੱਤੀ ਜਾਏਗੀ ਪਿੱਛੇ ਮਹਾਪੁਰਸ਼ਾਂ ਦਾ ਮੋਬਾਈਲ ਨੰਬਰ ਵੀ ਆ ਰਿਹਾ ਵਿੱਚ ਉਹਦੇ ਤੇ ਤੁਸੀਂ ਮਹਾਪੁਰਸ਼ਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਜੇ ਤੇ ਹਰ ਵੇਲੇ ਮਹਾਪੁਰਸ਼ ਹਜੂਰ ਸਾਹਿਬ ਵਾਲੇ ਸੰਗਤਾਂ ਦੇ ਲਈ ਹਾਜ਼ਰ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਹਜੂਰ ਸਾਹਿਬ ਵਾਲਿਆਂ ਨਾਲ ਅਨੰਦਸੇ ਬਾਬਾ ਜੀ ਨੂੰ ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਵਾ ਤੇ ਸਾਡੇ ਇੱਥੇ ਪੱਠਿਆਂ ਦੀ ਵੀ ਬੜੀ ਕਿਰਤ ਸੀ ਉਹ ਵੀ ਸੰਗਤਾਂ ਨੇ ਦਿੱਤੇ ਆ ਤੇ ਕੁਝ ਚਾਰਾ ਵੀ ਦਿੱਤਾ ਵਾ ਹੋਰ ਜਿੰਨੀਆਂ ਕਿ ਸਾਡੀ ਮਤਲਬ ਜ਼ਰੂਰਤਾਂ ਸੀ ਪਾਣੀ ਤੱਕ ਵੀ ਉਹ ਲੈ ਕੇ ਪਹੁੰਚੇ ਨੇ ਸਾਡੇ ਤੱਕ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਦਿੱਤਾ ਤੇ ਮਹਾਰਾਜ ਦੀ ਖਾ ਰੇ ਆ ਪਰ ਜਿਹੜਾ ਸੰਗਤ ਲੈ ਕੇ ਬਾਬਾ ਜੀ ਦਾ ਹਾੜਾ ਲੈ ਕੇ ਆਏ ਉਹਨਾਂ ਦਾ ਬਹੁਤ-ਬਹੁਤ ਸਤਿਕਾਰ ਕਰਦੇ ਹਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ ਇਹ ਜਿੰਦ ਬਸੇਂਗੇ ਜੀ ਬਾਬਾ ਬਲਵਿੰਦਰ ਸਿੰਘ ਜੀ ਜੂਰ ਸਾਹਿਬ ਤੋਂ ਉਹ ਉਹਨਾਂ ਦੇ ਚਾਰਾ ਡੰਗਰਾਂ ਦਾ ਭੇਜਿਆ ਪਾਣੀ ਭੇਜਿਆ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਮੇਰਾ ਨਾਮ ਨਿਸ਼ਾਨ ਸਿੰਘ son of ਸਰਦਾਰ ਮੁਖਤਾਰ ਸਿੰਘ ਪਿੰਡ ਹਾੜਾ ਹਵੇਲੀ ਕਲਾਵਾ ਉਥੇ 8 8 ਫੁੱਟ ਪਾਣੀ ਆ ਚੁੱਕਾ ਹੈ ਹੜ ਦੇ ਵਿੱਚੋਂ ਡੰਗਰ ਲੈ ਕੇ ਆਪਣੇ ਰਿਸ਼ਤੇਦਾਰ ਇੱਥੇ ਤਾਰੂ ਵਾਲੀ ਤੋਂ ਨਰੰਗਨ ਸਿੰਘ ਹੁਣੀ ਉਹਨਾਂ ਦੀ ਵੀ ਹੇਲੀ ਵਿੱਚ ਵੱਧੇ ਨੇ ਤੇ ਹਜੂਰ ਸਾਹਿਬ ਵਾਲੇ ਬਾਬਾ ਜੀ ਬਾਬਾ ਨਰਿੰਦਰ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਨੇ ਵੀਰ ਹੁਣਾਂ ਨੂੰ ਮੰਨ ਲਓ ਵੀ ਸੇਵਾ ਵਿੱਚ ਫੋਨ ਕੀਤਾ ਬਾਬਾ ਜੀ ਹੁਣਾਂ ਨੂੰ ਤੇ ਉਹਨਾਂ ਨੇ ਸੇਵਾ ਕ ਲਈ ਸਾਨੂੰ ਚਾਰਾ ਵੀ ਦਿੱਤਾ ਆ ਤੇ ਇੱਕ ਦਿਨ ਫੀਡ ਵੀ ਦੋ ਬੋਰੀਆਂ ਲਾ ਕੇ ਗਏ ਬਾਬਾ ਜੀ ਹੁਣੀ ਤੇ ਅੱਜ ਸਾਨੂੰ ਕੱਪੜੇ ਤੇ ਕੋਜਾ ਮਸ਼ਰਦਾਨੀਆਂ ਤੇ ਪਾਣੀ ਵੀ ਸਾਨੂੰ ਦੇ ਕੇ ਗਏ ਨੇ ਤੇ ਐ ਹੀ ਹੋ ਗਣਾ ਚਾਹੁੰਦੇ ਬਾਬਾ ਜੀ ਦੇ ਸੰਜੋਗ ਦੇ ਨਾਲ ਹੀ ਮੰਨ ਲਓ ਹੁਣ ਇਹ ਸਾਰੇ ਇਲਾਕੇ ਨੇ ਉੱਠਣਾ ਆ ਜਾਨੂ ਬਾਬਾ ਜੀ ਦੇ ਲੋੜ ਆ ਸਖਤ ਚ ਲੋੜ ਆ ਤੁਹਾਡੀ ਮੰਨ ਲੋ ਜ਼ਰੂਰਤ ਪੂਰੀ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਸ ਵਾਹਿਗੁਰੂ ਜੀ ਕੀ ਫਤਿਹ ਮੈਂ ਵੀਰ ਜੀ ਮੇਰਾ ਪਿੰਡ ਕੋਠੇ ਕੋਠੇ ਪਿੰਡ ਦਾ ਸਰਪੰਚ ਐ ਤੇ ਇਹ ਪੈਲੀ ਸ਼ਕਾਰ ਦੀ ਜਿਹੜੀ ਅਸੀਂ ਮਤਲਬ ਲੈ ਲਈ ਆ ਮਲੇਰ ਦਾਦਿਆਂ ਨੇ ਪੁਰਾਣੀ ਲਈ ਆ ਤੇ ਇੱਥੇ ਪਾਣੀ ਵੀਰ ਜੀ ਮੱਲੋ ਸਾਡੀਆਂ ਪੈਲੀਆਂ ਚ 27 26 ਤਰੀਕ ਦਾ ਪਾਣੀ ਮੱਲੋ ਆਇਆ ਵਾ ਤੇ ਹੁਣ ਤੱਕ ਪਾਣੀ ਆਏ ਤੱਕ ਫਸਲਾਂ ਡੁੱਬੀਆਂ ਨੇ ਇਹ ਮਤਲਬ ਐ ਛੜਕੀ ਤੋਂ ਦੀ ਪਾਣੀ ਲੰਘੇ ਇੱਥੇ ਪਾਣੀ ਮਤਲਬ ਬੰਦਾ ਬੰਦਾ ਡੋਬੂ ਮਤਲਬ ਨੋ ਨੋ ਦਾਦਾ ਫੜ ਪਾਣੀ ਸੀ ਤੇ ਸਾਨੂੰ ਮਤਲਬ ਡੰਗਰਾਂ ਦੀ ਬਹੁਤ ਚਾਰੇ ਦੀ ਤੰਗੀ ਸੀ ਤੇ ਇਸ ਕਰਕੇ ਸਾਡੇ ਕੋਲ ਚਾਰਾ ਨਹੀਂ ਨਾਲ ਜਾ ਸਕਦੇ ਲੈ ਕੇ ਬੜਾ ਔਖਾ ਹੈ ਤੇ ਸਾਨੂੰ ਬਾਬਾ ਜੀ ਨਰਿੰਦਰ ਜੀ ਉਹਨਾਂ ਨੇ ਜੂਹ ਸਾਹਿਬਾਂ ਨੇ ਸੇਵਾ ਕੀਤੀ ਉਹਨਾਂ ਸਾਨੂੰ ਚਾਰ ਵੀ ਪਹਚਾਇਆ ਚੌਕਰ ਵੀ ਪਹਚਾਈ ਪਾਣੀ ਦੀ ਸੇਵਾ ਵੀ ਕੀਤੀ ਹਰ ਵੇਲੇ ਫੋਨ ਕਰਕੇ ਸਾਨੂੰ ਪੁੱਛਦੇ ਰਹੇ ਤੇ ਹਰ ਵੇਲੇ ਤਹਾਨੂੰ ਪਹੁੰਚਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ